ਹਾਂਜੀ ਭਾਜੀ ਇਹ ਮੇਰੀ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈਆ ਇਹਨੋਂ ਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹੜਾ ਨੂੰ ਗੋਲੀ ਮਾਰ ਦਿੱਤੀ ਆਪਣੀ ਆਪਣੇ ਆਪ ਗੋਲੀ ਮਾਰਦੀ ਮਦਰ ਨੂੰ ਵੀ ਗੋਲੀ ਮਾਰਦੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਹੈ ਜਿਹਦੇ ਘਰ ਆ ਕਹਿੰਦਾ ਘਰ ਹੀ ਪੈਂਦੀ ਹੈ ਹਾਂਜੀ ਇਹ ਖੋਦਾ ਘਰ ਹੀ ਇਹਦਾ ਖੋਦਾ ਫਲੈਟ ਹੈ ਹਾਂਜੀ ਹਾਂਜੀ ਗੋਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰਡ ਕਰ ਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਖੁਦ ਵੀ ਕਰ ਲਿਆ ਹਾਂਜੀ ਭਾਜੀ ਇਹ ਮੇਰੀ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਸੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਅਸੀਂ ਮੇਰੀ ਮਦਰ ਕੱਲੇ ਹੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲ ਜਿੱਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੂੰ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਹੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਆਪਣੀ ਆਪਣੇ ਆਪ ਗੋਲੀ ਮਾਰ ਦਿੱਤੀ ਮਦਰ ਨੂੰ ਵੀ ਗੋਲੀ ਮਾਰ ਪੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਆ ਜਿਹਦੇ ਘਰ ਆ ਕਹਿੰਦਾ ਘਰ ਹੀ ਪੈਂਦੀ ਹੈ ਹਾਂਜੀ ਇਹ ਖੋਦਾ ਘਰ ਹੀ ਇਹਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੌਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰ ਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਖੁਦ ਵੀ ਕਰ ਲਿਆ ਹਾਂਜੀ ਭਾਜੀ ਇਹ ਮੇਰੀ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਅਸੀਂ ਮੇਰੀ ਮਦਰ ਕੱਲੇ ਹੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੂੰ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਪਰ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹੜਾ ਨੂੰ ਗੋਲੀ ਮਾਰ ਆਪਣੀ ਆਪਣੇ ਆਪ ਗੋਲੀ ਮਾਰ ਮਦਰ ਨੂੰ ਵੀ ਗੋਲੀ ਮਾਰ ਪੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਆ ਜਿਹਦੇ ਘਰ ਆ ਕਲਾ ਘਰ ਹੀ ਪੈਂਦੀ ਹੈ ਹਾਂਜੀ ਇਹ ਖੋਦਾ ਘਰ ਹੀ ਇਹਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੌਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰਡ ਕਰ ਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੋਸਾਈਂ ਖੁਦ ਵੀ ਕਰ ਲਿਆ